ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਪਿਛਲੇ 2-3 ਦਿਨਾਂ ਤੋਂ ਬਹੁਤ ਸਾਰੇ ਕੈਂਡੀਡੇਟਸ ਦੇ ਕਮੈਂਟਸ, ਮੈਸੇਜ ਆ ਰਹੇ ਸਨ ਕਿ ਮੈਡਮ, ਭਰਤੀ ਤੇ ਜਿਹੜਾ ਨਵਾਂ ਕੇਸ ਲੱਗਿਆ ਹੈ, ਉਹਦਾ ਭਰਤੀ ਤੇ ਕੀ ਇਫੈਕਟ ਪਏਗਾ, ਭਰਤੀ ਪੂਰੀ ਹੋਏਗੀ ਵੀ ਜਾਂ ਨਹੀਂ, ਕੀ ਭਰਤੀ ਤੇ ਸਟੇ ਹੋ ਸਕਦੀ ਹੈ, ਜੋ Exam ਡੇਟ ਜਿਹੜੀ ਹੈ ਡਿਪਾਰਟਮੈਂਟ ਵੱਲੋਂ ਦਿੱਤੀ ਗਈ ਹੈ, ਕੀ ਉਹ ਚੇਂਜ ਹੋਏਗੀ ਇਸ ਕੇਸ ਕਰਕੇ? ਤਾਂ ਤੁਹਾਡੇ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਹੁਣ ਇਸ ਜਿਹੜਾ ਕੇਸ ਲੱਗਿਆ ਹੋਇਆ, ਇਹਦਾ ਕੀ ਹੱਲ ਹੋ ਸਕਦਾ ਹੈ, ਕਿਸ ਤਰੀਕੇ ਨਾਲ ਜਿਹੜੀ ਭਰਤੀ ਆ ਉਹ ਕੰਪਲੀਟ ਹੋ ਸਕਦੀ ਹੈ, ਉਹਦੇ ਤੇ ਵੀ ਆਪਾਂ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਇਹ ਵੀਡੀਓ 2-3 ਦਿਨ ਲੇਟ ਕਿਉਂ ਬਣਾਈ ਜਾ ਰਹੀ ਹੈ? ਕਿਉਂਕਿ ਪ੍ਰੋਪਰ ਧਿਆਨ ਦੇ ਨਾਲ ਜਿਹੜਾ ਕੇਸ ਨੂੰ ਸਮਝਿਆ ਗਿਆ ਕਿ ਕੇਸ ਕਿਉਂ ਲਗਾਇਆ ਜਾ ਰਿਹਾ ਹੈ, ਠੀਕ ਹੈ, ਕਿਸ ਤਰੀਕੇ ਨਾਲ ਲਗਾਇਆ ਹੈ ਤੇ ਕਿਸ ਮੁੱਦੇ ਤੇ ਲਗਾਇਆ ਗਿਆ ਹੈ। ਇਹ ਆਲਰੇਡੀ ਬਹੁਤ ਸਾਰੇ ਕੈਂਡੀਡੇਟਸ ਨੂੰ ਪਤਾ ਵੀ ਹੋਏਗਾ, ਹੋ ਸਕਦਾ ਕਈਆਂ ਨੂੰ ਨਾ ਵੀ ਪਤਾ ਹੋਵੇ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਕੇਸ ਨੂੰ ਸਮਝੋ, ਉਹ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ ਕਿ ਹੁਣ ਇਸ ਦਾ ਕੀ ਹੱਲ ਹੋ ਸਕਦਾ, ਕੀ ਸੋਲਿਊਸ਼ਨ ਹੋ ਸਕਦਾ ਹੈ ਤੇ ਇਸ ਕੇਸ ਦਾ ਭਰਤੀ ਤੇ ਕੀ ਅਸਰ ਪਵੇਗਾ, ਉਹਦੇ ਤੇ ਵੀ ਆਪਾਂ ਜਿਹੜੀ ਥੋੜ੍ਹੀ ਜਿਹੀ ਡਿਸਕਸ਼ਨ ਕਰਾਂਗੇ। ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ 2-3 ਦਿਨ ਪਹਿਲਾਂ ਜਿਹੜੀ ਡਿਪਾਰਟਮੈਂਟ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਸੀ ਬਾਇਓਮੈਟ੍ਰਿਕ ਇਸ਼ੂ ਵਾਲੀ, ਠੀਕ ਹੈ, ਜਿਸ ਦੇ ਵਿੱਚ 60 ਪਲੱਸ ਕੁਛ ਕੈਂਡੀਡੇਟ ਜਿਹੜੇ ਨੇ ਉਹ ਬਾਹਰ ਕਰਤੇ ਡਾਇਰੈਕਟਲੀ ਤੌਰ ਤੇ, ਠੀਕ ਹੈ, ਸਿੱਧੇ ਤੌਰ ਤੇ ਉਹ ਜਿਹੜੇ ਨੇ ਭਰਤੀ ਦੇ ਵਿੱਚੋਂ ਬਾਹਰ ਕੱਢ ਦਿੱਤੇ ਨੇ, ਜਿਨ੍ਹਾਂ ਦਾ ਡਾਟਾ ਜਿਹੜਾ ਮਿਸਮੈਚ ਸੀਗਾ। ਤਾਂ ਇਹ ਜਿਹੜਾ ਕੇਸ ਹੈ, ਇਹਦੇ ਹੀ ਰਿਲੇਟਿਡ ਹੈ, ਠੀਕ ਹੈ। ਹੁਣ ਗੱਲ ਕਰ ਲਈਏ ਕਿ ਜੇ ਇਸ ਕੇਸ ਕਰਕੇ ਸਟੇ ਲੱਗਦੀ ਹੈ ਤਾਂ ਕੀ ਪੂਰੀ ਭਰਤੀ ਤੇ ਸਟੇ ਲੱਗੇਗੀ ਜਾਂ ਸਿਰਫ ਇਹਨਾਂ ਹੀ ਕੈਂਡੀਡੇਟਸ ਨੂੰ ਵਿਦਹੈਲਡ ਜਾਂ ਰਿਜ਼ਰਵ ਕਰਕੇ ਜਿਹੜਾ ਹੈ ਐਗਜ਼ਾਮ ਕੰਡਕਟ ਕਰਾਇਆ ਜਾ ਸਕਦਾ ਹੈ? ਦੇਖੋ, ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਜਿਹੜੇ ਆਹ ਕੇਸ ਲਗਾਏ ਗਏ ਨੇ, ਠੀਕ ਹੈ, ਜਿਨ੍ਹਾਂ ਵੱਲੋਂ ਇਹ ਕੇਸ ਲਗਾਇਆ ਗਿਆ ਹੈ, ਉਹ ਕੈਂਡੀਡੇਟਸ ਜੇਕਰ ਇੱਕ ਤਰੀਕੇ ਨਾਲ ਤੁਸੀਂ ਧਿਆਨ ਨਾਲ ਸੋਚੋ, ਜੇਕਰ ਉਹ ਕੈਂਡੀਡੇਟ ਕਿਸੇ ਤਰੀਕੇ ਨਾਲ ਫੇਕ ਹੁੰਦੇ ਤਾਂ ਉਹ ਕਿਸੇ ਵੀ ਹਾਲਤ ਦੇ ਵਿੱਚ ਕੇਸ ਨਾ ਕਰਦੇ। ਇਹ ਗੱਲ ਆਪਾਂ ਸਾਰਿਆਂ ਨੂੰ ਪਤਾ ਹੈ, ਠੀਕ ਹੈ। ਜੇਕਰ ਉਹ ਕੈਂਡੀਡੇਟ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਜਾਂ ਉਹ ਕੋਈ ਫੇਕ ਹੁੰਦੇ ਤਾਂ ਉਹਨਾਂ ਵੱਲੋਂ ਕੋਈ ਕੇਸ ਨਹੀਂ ਸੀ ਹੋਣਾ। ਕਿਸੇ ਨੂੰ ਕੋਈ ਸ਼ੌਂਕ ਨਹੀਂ ਹੈਗਾ ਆਪਦੇ ਪੈਸੇ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਲਗਾਉਣ ਦੇ ਲਈ ਜਾਂ ਆਪਣਾ ਕੀਮਤੀ ਸਮਾਂ ਬਰਬਾਦ ਕਰਨ ਦੇ ਲਈ, ਠੀਕ ਹੈ। ਉਹਨਾਂ ਨੂੰ ਵੀ ਡਰ ਹੁੰਦਾ ਜਿਹੜੇ ਕੈਂਡੀਡੇਟਸ ਫੇਕ ਹੁੰਦੇ ਨੇ ਕਿ ਉਹਨਾਂ 'ਤੇ ਕੋਈ ਲੀਗਲ ਐਕਸ਼ਨ ਜਿਹੜਾ ਹੋ ਸਕਦਾ ਹੈ। That means ਇੱਥੋਂ ਕਿਤੇ ਨਾ ਕਿਤੇ ਜਿਹੜੇ ਚਾਂਸ ਬਣਦੇ ਨੇ ਕਿ ਜਿਨ੍ਹਾਂ ਵੱਲੋਂ ਇਹ ਕੇਸ ਲਗਾਇਆ ਗਿਆ ਹੈ, ਉਹ ਕੈਂਡੀਡੇਟ ਜਿਹੜਾ ਔਥੈਂਟਿਕ ਕੈਂਡੀਡੇਟ ਹੈ, ਠੀਕ ਹੈ। ਹੁਣ ਗੱਲ ਕਰ ਲਈਏ ਕਿ ਜਿਨ੍ਹਾਂ ਵੱਲੋਂ ਕੇਸ ਲਗਾਇਆ ਗਿਆ, ਉਹਨਾਂ ਵੱਲੋਂ ਡਿਪਾਰਟਮੈਂਟ 'ਚ ਜਾ ਕੇ ਵੀ ਗੱਲਬਾਤ ਕੀਤੀ ਗਈ ਹੈ, ਆਪਣਾ ਮਸਲਾ ਰੱਖਿਆ ਗਿਆ ਹੈ, ਠੀਕ ਹੈ। ਜੇਕਰ ਡਿਪਾਰਟਮੈਂਟ ਆਪਣੇ ਲੈਵਲ 'ਤੇ ਇਸ ਮਸਲੇ ਦੀ ਹੱਲ ਕਰਦਾ, ਠੀਕ ਹੈ, ਇਸ ਕੇਸ ਨੂੰ ਜਿਹੜਾ ਹੈ ਲੀਗਲ ਐਕਸ਼ਨ ਲੈਣ ਦੀ ਲੋੜ ਨਾ ਪੈਂਦੀ ਕੈਂਡੀਡੇਟਸ ਦੇ ਦੁਆਰਾ। ਐਡਾ ਕੋਈ ਡੀਪਲੀ ਮੁੱਦਾ ਤਾਂ ਹੈ ਨਹੀਂ ਸੀ, ਬਟ ਕੈਂਡੀਡੇਟਸ ਜਿਹੜੇ ਨੇ ਮਜਬੂਰ ਹੋ ਕੇ ਡਿਪਾਰਟਮੈਂਟ ਤੋਂ ਜਿਹੜਾ ਹੈ ਕੋਈ ਜਦੋਂ ਹੱਲ ਨਹੀਂ ਮਿਲਿਆ ਤਾਂ ਉਹ ਜਿਹੜਾ ਉਹਨਾਂ ਨੇ ਕੇਸ ਫਾਈਲ ਕੀਤਾ, ਠੀਕ ਹੈ। ਹੁਣ ਇਹ ਕੇਸ ਜਿਹੜਾ ਫਾਈਲ ਕੀਤਾ ਗਿਆ ਹੈ, 14 ਜੂਨ ਨੂੰ ਕੀਤਾ ਗਿਆ ਹੈ ਜੀ, ਤੇ ਇਸ ਦੀ ਜਿਹੜੀ ਨੈਕਸਟ ਹੀਅਰਿੰਗ ਹੈ ਉਹ ਹੈਗੀ ਹੈ ਜੀ 20 ਜੂਨ ਨੂੰ, ਠੀਕ ਹੈ। 20 ਜੂਨ ਨੂੰ ਇਸ ਦੀ ਸੁਣਵਾਈ ਹੋਣ ਜਾ ਰਹੀ ਹੈ।
ਹੁਣ ਗੱਲ ਕਰ ਲਈਏ ਕੀ ਇਹਦੇ 'ਤੇ ਸਟੇ ਲੱਗ ਸਕਦੀ ਹੈ। ਦੇਖੋ, ਜੇ ਤਾਂ ਡਿਪਾਰਟਮੈਂਟ ਵੱਲੋਂ ਇਹ ਭਰਤੀ ਪੂਰੀ ਕਰਨੀ ਹੈ ਤਾਂ ਇਹ ਮਸਲਾ ਬਹੁਤ ਜਲਦੀ ਹੱਲ ਕੀਤਾ ਜਾ ਸਕਦਾ ਜੇਕਰ ਡਿਪਾਰਟਮੈਂਟ ਚਾਹੇ, ਸਿੰਪਲ ਭਾਸ਼ਾ ਦੇ ਵਿੱਚ ਸਮਝੀਏ, ਠੀਕ ਹੈ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਜੇਕਰ ਹਾਈ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਹੈ ਤਾਂ ਇਹਦਾ ਕੀ ਜਿਹੜਾ ਇਹ ਰਿਜ਼ਲਟ ਆ ਸਕਦਾ ਹੈ, ਕਿਸ ਤਰੀਕੇ ਨਾਲ ਇਹ ਜਿਹੜਾ ਕੇਸ ਹੈ ਸੋਲਵ ਹੋ ਸਕਦਾ। ਦੇਖੋ, ਇਹਦਾ ਦੋ ਤਰੀਕੇ ਨਾਲ ਜਿਹੜਾ ਆਪਾਂ ਲੈ ਕੇ ਚੱਲਦੇ ਹਾਂ, ਪਰ ਇੰਨੀ ਕੁ ਗੱਲ ਹੈ ਕਿ ਇਸ ਕੇਸ ਦਾ ਭਰਤੀ 'ਤੇ ਸਿੱਧਾ ਸਿੱਧਾ ਇਫੈਕਟ ਪਏਗਾ ਹੀ ਪਏਗਾ। ਇਹ ਨਾ ਸੋਚੋ ਕਿ ਸਿਰਫ ਬਾਇਓਮੈਟਰਿਕ ਜਿਹੜੇ ਕੈਂਡੀਡੇਟਸ ਨੇ ਸਿਰਫ ਉਹਨਾਂ ਦਾ ਰੌਲਾ ਹੈ ਜਾਂ ਸਿਰਫ ਉਹਨਾਂ ਦਾ ਹੀ ਮੁੱਦਾ ਹੈ, ਉਹਨਾਂ ਦਾ ਹੀ ਇਸ਼ੂ ਹੈ। ਨੋ, ਸਾਰੀ ਭਰਤੀ ਇਹਦੇ ਨਾਲ ਇਫੈਕਟ ਹੋ ਸਕਦੀ ਹੈ ਕਿਸੇ ਵੀ ਲੈਵਲ 'ਤੇ, ਠੀਕ ਹੈ। ਹੁਣ ਦੇਖੋ, ਜੇ ਆਪਾਂ ਗੱਲ ਕਰ ਲਈਏ ਕੇਸ ਦੇ ਮਸਲੇ ਦੀ ਹੱਲ ਦੀ, ਤਾਂ ਦੋ ਤਰੀਕੇ ਨਾਲ ਜਿਹੜਾ ਹਾਈ ਕੋਰਟ ਦਾ ਫੈਸਲਾ ਆ ਸਕਦਾ ਹੈ। ਇੱਕ ਫੈਸਲਾ ਇਸ ਤਰੀਕੇ ਨਾਲ ਆ ਸਕਦਾ ਹੈ ਕਿ ਜਿਹੜੇ ਕੈਂਡੀਡੇਟਸ ਦਾ ਮੁੱਦਾ ਹੈ ਬਾਇਓਮੈਟਰਿਕ ਵਾਲੇ ਜਿਨ੍ਹਾਂ ਦੀ ਲਿਸਟ ਆਈ ਸੀ, ਠੀਕ ਹੈ, ਕਿ ਉਹਨਾਂ ਨੂੰ ਵਿਦ ਹੈਲਡ ਰੱਖ ਕੇ ਜਾਂ ਫਿਰ ਰਿਜ਼ਰਵ ਰੱਖ ਕੇ ਬਾਕੀ ਸਾਰੀ ਭਰਤੀ ਜਿਹੜੀ ਹੈ ਕੰਪਲੀਟ ਕੀਤੀ ਜਾਵੇ, ਉਹਨਾਂ ਦਾ ਐਗਜ਼ਾਮ ਜਿਹੜਾ ਕੰਡਕਟ ਕਰਾ ਲਿਆ ਜਾਵੇ, ਇਹ ਵੀ ਫੈਸਲਾ ਆ ਸਕਦਾ ਹੈ। ਦੂਜੇ ਤਰੀਕੇ ਦਾ ਫੈਸਲਾ ਇਹ ਵੀ ਆ ਸਕਦਾ ਕਿ ਭਰਤੀ 'ਤੇ ਸਟੇ ਹੋਵੇ, ਜਿਹੜੇ ਕੈਂਡੀਡੇਟਸ ਦੁਆਰਾ ਕੇਸ ਲਗਾਇਆ ਗਿਆ ਪਹਿਲਾਂ ਇਹਨਾਂ ਦੇ ਮਸਲੇ ਦਾ ਹੱਲ ਕੀਤਾ ਜਾਵੇ, ਇਹਨਾਂ 'ਤੇ ਪੂਰਾ ਜਿਹੜਾ ਇਹਨਾਂ ਦਾ ਮਸਲਾ ਸੋਰਟ ਆਊਟ ਕੀਤਾ ਜਾਵੇ, ਉਸ ਤੋਂ ਬਾਅਦ ਹੀ ਐਗਜ਼ਾਮ ਕੰਡਕਟ ਕਰਾਇਆ ਜਾਵੇ। ਤਾਂ ਇਹ ਦੋਨੋਂ ਤਰੀਕੇ ਦਾ ਰਿਜ਼ਲਟ ਜਿਹੜਾ ਹੈ ਹਾਈ ਕੋਰਟ ਵੱਲੋਂ ਦੇਖਣ ਨੂੰ ਮਿਲ ਸਕਦਾ ਹੈ, ਠੀਕ ਹੈ। ਤਾਂ ਇਹੀ ਗੱਲ ਜਿਹੜੀ ਹੈ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਰਹੀ ਹਾਂ ਕਿ ਇਸ ਕੇਸ ਦੇ ਨਾਲ ਪੂਰੀ ਭਰਤੀ ਇਫੈਕਟ ਹੋ ਸਕਦੀ ਹੈ, ਠੀਕ ਹੈ। ਕਿਤੇ ਨਾ ਕਿਤੇ ਇਹ ਮੁੱਦਾ ਇੰਨਾ ਡੀਪਲੀ ਹੈ ਨਹੀਂ ਸੀ ਜਿੰਨਾ ਇਹ ਮਾਣਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਹੋ ਚੁੱਕਿਆ ਹੈ। ਤੁਹਾਨੂੰ ਪਤਾ ਹੈ ਕਿ ਇਸ ਭਰਤੀ ਨੂੰ ਜਿਹੜਾ ਹੈ ਪਹਿਲਾਂ ਹੀ ਬਹੁਤ ਲੰਬੇ ਸਮੇਂ ਬਾਅਦ ਇਹ ਜਿਹੜੀ ਹੈ ਇੱਕ ਤਰੀਕੇ ਨਾਲ ਕਹਿ ਲਓ ਸੇਫ ਹੋਈ ਸੀ, ਲੇਕਿਨ ਹੁਣ ਜਿਹੜਾ ਇਹ ਸਿੱਧਾ ਹੀ ਬਿਨਾਂ ਕਿਸੇ, ਦੇਖੋ, ਇੱਕ ਇਹ ਵੀ ਹੋ ਸਕਦਾ ਸੀ ਕਿ ਡਿਪਾਰਟਮੈਂਟ ਨੂੰ ਚਾਹੀਦਾ ਸੀ ਕਿ ਜਦੋਂ ਪੇਪਰ ਹੋਣਾ ਹੈ 28 ਜੁਲਾਈ ਨੂੰ, ਪੇਪਰ ਕੰਡਕਟ ਕਰਾ ਲਿਆ ਜਾਂਦਾ ਸਾਰੇ ਹੀ ਕੈਂਡੀਡੇਟਸ ਵੱਲੋਂ, ਜਿਨ੍ਹਾਂ ਦਾ ਕੋਈ ਮੁੱਦਾ ਸੀਗਾ ਬਾਇਓਮੈਟਰਿਕ ਇਸ਼ੂ ਦਾ ਜੋ ਵੀ ਸੀਗੀ, ਉਹ ਸਾਰੇ ਫੀਸ ਭਰ ਲੈਂਦੇ, ਠੀਕ ਹੈ। ਐਗਜ਼ਾਮ ਜਦੋਂ ਹੁੰਦਾ ਉਸ ਤੋਂ ਬਾਅਦ ਕਰਦੇ ਮਸਲਾ ਹੱਲ, ਹੈ ਨਾ, ਉਦੋਂ ਉਸ ਤੋਂ ਬਾਅਦ ਦੇਖਦੇ ਵੀ ਬਾਇਓਮੈਟਰਿਕ ਦਾ ਕੀ ਇਸ਼ੂ ਹੈ, ਮਿਸਮੈਚ ਹੈ, ਕੀ ਹੈ ਕੀ ਨਹੀਂ। ਕਿਉਂਕਿ ਹੁਣ ਦੇਖੋ ਕੈਂਡੀਡੇਟਸ ਜਿਹੜੇ ਨੇ ਨੈਗੇਟਿਵ ਹੋ ਚੁੱਕੇ ਨੇ, ਭੜਕੇ ਹੋਏ ਨੇ ਅਤੇ ਉਹਨਾਂ ਨੇ ਸਿੱਧਾ ਜਿਹੜਾ ਜਾ ਕੇ ਕੇਸ ਲਗਾਤਾ। ਡਿਪਾਰਟਮੈਂਟ ਵੱਲੋਂ ਉਹਨਾਂ ਦਾ ਕੋਈ ਜਿਹੜਾ ਪੁਖਤਾ ਹੱਲ ਨਾ ਹੋਣ ਕਰਕੇ ਹੀ ਜਿਹੜਾ ਕੇਸ ਹੈ ਉਹ ਲੱਗਿਆ ਹੈ, ਇਹ ਗੱਲ ਸਭ ਨੂੰ ਪਤਾ ਹੀ, ਠੀਕ ਹੈ। ਉਹਨਾਂ ਦੇ ਲਈ ਨਾ ਤਾਂ ਫੀਸ ਦਾ ਪੋਰਟਲ ਓਪਨ ਕੀਤਾ ਗਿਆ ਹੈ, ਨਾ ਹੀ ਉਹਨਾਂ ਦਾ ਕੋਈ ਇਸ ਤਰੀਕੇ ਨਾਲ ਵਿਦ ਹੈਲਡ ਰਿਜ਼ਰਵ ਦੇ ਰਿਲੇਟਡ ਕੋਈ ਉਹਨਾਂ ਦੀ ਜਿਹੜੀ ਹੈ ਜੱਜਮੈਂਟ ਦੇਖਣ ਨੂੰ ਮਿਲੀ ਹੈ, ਕੁਛ ਵੀ ਦੇਖਣ ਨੂੰ ਮਿਲਿਆ। ਸਿੱਧਾ ਉਹਨਾਂ ਨੂੰ ਜਿਹੜਾ ਭਰਤੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਜੇਕਰ ਇਹ ਕੈਂਡੀਡੇਟ ਫੇਕ ਹੁੰਦੇ, ਇੰਨੀ ਕੁ ਤਾਂ ਸਾਰਿਆਂ ਨੂੰ ਹੀ ਸਮਝ ਹੁੰਦੀ ਹੈ, ਜੇ ਕੋਈ ਕੈਂਡੀਡੇਟ ਫੇਕ ਹੁੰਦਾ ਉਹਨੂੰ ਵੀ ਪਤਾ ਹੈ ਕਿ ਹਾਂ ਐਕਸ਼ਨ ਹੋ ਸਕਦਾ ਹੈ, ਲੀਗਲ ਐਕਸ਼ਨ ਹੋ ਸਕਦਾ ਹੈ, ਠੀਕ ਹੈ, ਅਤੇ ਨਾ ਉਹ ਕੇਸ ਕਰਦੇ ਜੇ ਉਹ ਫੇਕ ਹੁੰਦੇ। ਕਿਤੇ ਨਾ ਕਿਤੇ ਸੰਭਾਵਨਾ ਹੈ ਕਿ ਉਹ ਬਿਲਕੁਲ ਔਥੈਂਟਿਕ ਕੈਂਡੀਡੇਟ ਨੇ ਅਤੇ ਬਹੁਤ ਜ਼ਿਆਦਾ ਉਹ ਜਿਹੜੇ ਨੇ ਡਿਪਾਰਟਮੈਂਟ ਵੱਲੋਂ ਅੱਕ ਕੇ ਹੀ ਜਿਹੜਾ ਕੇਸ ਲਗਾਏ ਨੇ, ਲਗਾਇਆ ਜਿਨ੍ਹਾਂ ਨੇ, ਠੀਕ ਹੈ। ਅਤੇ ਹੁਣ ਇਸ ਦੀ ਸੁਣਵਾਈ ਜਿਹੜੀ ਹੈ 20 ਜੂਨ ਨੂੰ ਹੈ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਇਸ ਭਰਤੀ ਦਾ ਕੀ ਹੱਲ ਹੋ ਸਕਦਾ, ਤਾਂ ਦੇਖੋ ਇਹਦਾ ਹੱਲ ਸਿਰਫ ਇੰਨਾ ਕੁ ਹੈ, ਠੀਕ ਹੈ, ਕਿ ਡਿਪਾਰਟਮੈਂਟ ਨੂੰ ਚਾਹੀਦਾ ਏ ਕਿ ਉਹਨਾਂ ਦਾ ਜਿਹੜਾ ਡਾਟਾ ਏ ਉਹ ਕਲੈਕਟ ਕੀਤਾ ਜਾਵੇ, ਪ੍ਰੋਪਰ ਮੈਚ ਕੀਤਾ ਜਾਵੇ ਤਰੀਕੇ ਦੇ ਨਾਲ, ਜਿਹੜੀ ਵੀਡੀਓਗ੍ਰਾਫੀ ਐਗਜ਼ਾਮ ਦੇ ਵਿੱਚ ਹੋਈ ਹੈ ਉਹ ਵੀ ਦੇਖੀ ਜਾਵੇ। ਯਾਨੀ ਮੁੱਕਦੀ ਗੱਲ ਇਹ ਹੈ ਕਿ ਡਿਪਾਰਟਮੈਂਟ ਦੇ ਹੱਥ ਵਿੱਚ ਸਭ ਕੁਛ ਹੈ, ਠੀਕ ਹੈ। ਦੇਖੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲਾਂ ਤਾਂ ਐਗਜ਼ਾਮ ਕਰਕੇ ਬਹੁਤ ਸਾਰੇ ਕੈਂਡੀਡੇਟਸ ਨਿਰਾਸ਼ ਹੋਏ, ਸਾਰਾ ਕੁਛ ਹੋ ਗਿਆ ਸੀ, ਸਕਰੂਟਨੀ ਹੋ ਗਈ ਸੀ, ਹੈ ਨਾ, ਐਗਜ਼ਾਮ ਵਗੈਰਾ, ਮੈਰਿਟ ਸਭ ਕੁਛ ਹੋ ਗਿਆ ਸੀ, ਲੇਕਿਨ ਤੁਹਾਨੂੰ ਪਤਾ ਹੈ ਕਿ paper A ਰੱਦ ਕਰਕੇ ਦੁਬਾਰਾ ਕੰਡਕਟ ਕਰਾਇਆ ਜਾ ਰਿਹਾ ਹੈ। ਤਾਂ ਕੈਂਡੀਡੇਟਸ ਕਿਤੇ ਨਾ ਕਿਤੇ ਉਸ ਨਿਰਾਸ਼ਾ ਵਿੱਚੋਂ ਨਿਕਲੇ। ਹੁਣ ਇਹ ਜਿਹੜਾ ਇਹ ਕੇਸ ਲਗਾ ਕੇ ਹੋਰ ਕੈਂਡੀਡੇਟ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਇਹ ਗੱਲ ਬਹੁਤ ਹੀ ਨਿੰਦਾਜਨਕ ਹੈ, ਠੀਕ ਹੈ। ਕੈਂਡੀਡੇਟ ਵੀ ਪਰੇਸ਼ਾਨ ਹੈ, ਠੀਕ ਹੈ। ਕਿਤੇ ਨਾ ਕਿਤੇ ਡਿਪਾਰਟਮੈਂਟ ਨੂੰ ਚਾਹੀਦਾ ਹੈ ਕਿ ਇਸ ਭਰਤੀ ਨੂੰ ਲੈ ਕੇ ਜਿਹੜਾ ਸੀਰੀਅਸ ਹੋਣ। ਜਿਹੜੇ ਇਹ ਛੋਟੇ ਮੋਟੇ ਮੁੱਦਿਆਂ ਕਰਕੇ ਡਿਪਾਰਟਮੈਂਟ ਵੱਲੋਂ ਜਦੋਂ ਕੋਈ ਹੱਲ ਨਹੀਂ ਕੀਤਾ ਜਾਂਦਾ, ਤਾਂ ਹੀ ਜਿਹੜੇ ਕੈਂਡੀਡੇਟਸ ਨੇ ਉਹ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ, ਤਾਂ ਜਾ ਕੇ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਲੱਗਦਾ ਹੈ, ਠੀਕ ਹੈ। ਹੁਣ ਇਹਦੇ ਐਡਵੋਕੇਟ ਤੁਸੀਂ ਦੇਖ ਸਕਦੇ ਹੋ ਜੀ, ਏਜੀ ਪੰਜਾਬ ਨੇ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਡਾਇਰੀ ਨੰਬਰ ਵੀ ਦੇਖ ਸਕਦੇ ਹੋ ਤੇ 14 ਜੂਨ ਨੂੰ ਇਹ ਕੇਸ ਫਾਈਲ ਕੀਤਾ ਗਿਆ ਸੀ, 20 ਜੂਨ ਨੂੰ ਇਸ ਦੀ ਜਿਹੜੀ ਹੈ ਸੁਣਵਾਈ ਹੋਣ ਜਾ ਰਹੀ ਹੈ। ਜਿਹੜੇ ਕੈਂਡੀਡੇਟਸ ਪੁੱਛ ਰਹੇ ਨੇ ਕਿ ਭਰਤੀ ਹੁਣ ਪੂਰੀ ਹੋਏਗੀ ਜਾਂ ਨਹੀਂ, ਤਾਂ ਦੇਖੋ, ਭਰਤੀ ਤਾਂ ਪੂਰੀ ਹੋਏਗੀ ਹੀ ਹੋਏਗੀ, ਠੀਕ ਹੈ। ਬਸ ਇੰਨਾ ਕੁ ਹੈ ਵੀ ਜਿਸ ਤਰੀਕੇ ਨਾਲ ਐਗਜ਼ਾਮ ਹੋਣਾ ਸੀਗਾ, ਹੋ ਸਕਦਾ ਜੇਕਰ ਇਸ ਕੇਸ ਦਾ ਹੱਲ ਨਾ ਕੀਤਾ ਗਿਆ, ਇਸ ਮੁੱਦੇ ਦਾ ਜਲਦੀ ਹੱਲ ਨਾ ਕੀਤਾ ਗਿਆ, ਤਾਂ ਹੋ ਸਕਦਾ ਹੈ ਕਿ ਜਿਹੜੀ ਭਰਤੀ ਹੈ ਥੋੜ੍ਹੀ ਜਿਹੀ ਹੋਰ ਲੇਟ ਹੋ ਜੇ। ਇਹ ਸਿਰਫ ਇੱਕ ਆਪਾਂ ਸੰਭਾਵਨਾ ਦਰਸਾ ਰਹੇ ਹਾਂ, ਠੀਕ ਹੈ। ਜੇਕਰ ਡਿਪਾਰਟਮੈਂਟ ਹੱਲ ਕਰਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਲੇਕਿਨ ਜਿਹੜੇ ਕੈਂਡੀਡੇਟਸ ਪੁੱਛ ਰਹੇ ਨੇ ਕਿ ਭਰਤੀ ਰੱਦ ਤਾਂ ਨਹੀਂ ਹੋਏਗੀ, ਭਰਤੀ Safe ਹੈ ਜਾਂ ਨਹੀਂ, ਪੂਰੀ ਹੋਏਗੀ ਜਾਂ ਨਹੀਂ, ਤਾਂ ਇਹ ਤਾਂ ਦੇਖੋ ਪੂਰੀ ਹੋਏਗੀ ਹੀ ਹੋਏਗੀ, ਲੇਕਿਨ ਇਸ ਕੇਸ ਦਾ ਕੀ ਫੈਸਲਾ ਆਉਂਦਾ ਹੈ, ਕਿ ਕੰਪਲੀਟ ਕੀਤੀ ਜਾਏਗੀ, ਉਹ ਜਿਹੜੀ ਹੈ ਦੇਖਣ ਵਾਲੀ ਚੀਜ਼ ਹੋਏਗੀ ਹੁਣ। ਕਲੀਅਰ ਹੈ ਜੀ? ਤਾਂ ਚੰਗਾ ਰਹਿੰਦਾ ਜੇਕਰ ਡਿਪਾਰਟਮੈਂਟ ਆਪਣੇ ਲੈਵਲ 'ਤੇ ਉਹਨਾਂ ਦਾ ਕੋਈ ਹੱਲ ਕਰਦਾ, ਉਹਨਾਂ ਨੂੰ ਨਾ ਹੀ ਜ਼ਰੂਰਤ ਪੈਂਦੀ ਕੋਈ ਕੇਸ ਫਾਈਲ ਕਰਨ ਦੀ। ਹੁਣ ਤੁਹਾਨੂੰ ਪਤਾ ਵੀ ਐਗਜ਼ਾਮ ਡੇਟ ਆਈ ਹੋਈ ਹੈ ਅਤੇ ਫਿਲਹਾਲ ਭਰਤੀ 'ਤੇ ਸਟੇ ਨਹੀਂ ਹੈਗੀ, ਲੇਕਿਨ ਜਿਹੜਾ ਇਹ ਨਵਾਂ ਕੇਸ ਲੱਗਿਆ ਹੈ, ਇਹਦਾ ਕਿਤੇ ਨਾ ਕਿਤੇ ਜਿਹੜਾ ਖਤਰਾ 5994 'ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਕਲੀਅਰ ਹੈ? ਬਾਕੀ ਦੇਖੋ, ਭਰਤੀ ਦਾ ਤਾਂ ਇੱਕੋ ਸੋਲਿਊਸ਼ਨ ਹੈ, ਡਿਪਾਰਟਮੈਂਟ ਜਲਦ ਤੋਂ ਜਲਦ ਇਹਨਾਂ 'ਤੇ ਜਿਹੜਾ ਐਕਸ਼ਨ ਲਵੇ, ਇਹਨਾਂ ਦਾ ਜਿਹੜਾ ਮਸਲਾ ਉਹ ਹੱਲ ਕਰੇ, ਕਿਸੇ ਵੀ ਤਰੀਕੇ ਨਾਲ ਹੱਲ ਕਰੇ। ਐਡਾ ਕੋਈ ਡੀਪਲੀ ਮੁੱਦਾ ਤਾਂ ਹੈ ਨਹੀਂ ਕਿ ਹੱਲ ਨਹੀਂ ਹੋ ਸਕਦਾ। ਕੈਂਡੀਡੇਟਸ ਜਿਹੜੇ ਨੇ ਮਜਬੂਰ ਹੋ ਕੇ ਹੀ ਕੇਸ ਜਿਹੜੇ ਨੇ ਉਹ ਲਗਾਉਂਦੇ ਨੇ। ਸਭ ਨੂੰ ਚਾਅ ਹੁੰਦਾ ਵੀ ਜਲਦੀ ਜਲਦੀ ਐਗਜ਼ਾਮ ਕੰਡਕਟ ਕਰਾ ਕੇ ਮੈਰਿਟ ਲਿਸਟ ਆ ਕੇ ਜੁਆਇਨ ਕਰਾਇਆ ਜਾਵੇ, ਲੇਕਿਨ ਜਦੋਂ ਡਿਪਾਰਟਮੈਂਟ ਵੱਲੋਂ ਕੋਈ ਪ੍ਰੋਪਰ ਜਿਹੜਾ ਉਹਨਾਂ ਦਾ ਪ੍ਰੋਸੈਸ ਨਹੀਂ ਕੀਤਾ ਗਿਆ, ਤਾਂ ਜਾ ਕੇ ਕੈਂਡੀਡੇਟਸ ਜਿਹੜੇ ਨੇ ਹਾਈ ਕੋਰਟ ਦੇ ਵਿੱਚ ਗਏ ਨੇ। ਕਲੀਅਰ ਹੈ? ਤਾਂ I hope ਤੁਹਾਨੂੰ 5994 'ਤੇ ਜਿਹੜਾ ਨਵਾਂ ਕੇਸ ਲੱਗਿਆ, ਇਹਦੀ ਪੂਰੀ ਜਿਹੜੀ ਹੈ ਜਾਣਕਾਰੀ ਹੈ ਪ੍ਰਾਪਤ ਹੋ ਗਈ ਹੋਏਗੀ, ਠੀਕ ਹੈ। ਮੈਂ ਵੀਡੀਓ ਲੇਟ ਤਾਂ ਹੀ ਪਾਈ ਹੈ ਕਿਉਂਕਿ ਦੇਖੋ, ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਗੱਲ ਪ੍ਰੋਪਰ ਪਤਾ ਨਹੀਂ ਹੁੰਦੀ ਜਾਂ ਕਹਿ ਲਓ ਵੀ ਕੋਈ ਕੋਈ ਗੱਲ ਆਪਾਂ ਨੂੰ ਇੰਨੀ ਚੰਗੇ ਤਰੀਕੇ ਨਾਲ ਆਪਾਂ ਨੂੰ ਜਿਹੜੀ ਆ ਉਹਨੂੰ ਪਹਿਲਾਂ ਘੋਖਣਾ ਪੈਂਦਾ ਵੀ ਹਾਂ, ਇਹ ਗੱਲ ਸੱਚ ਹੈ ਜਾਂ ਫੇਕ ਹੈ। ਹੁਣ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਿੰਨੀਆਂ ਜਿਹੜੀਆਂ ਗੱਲਾਂ ਫੇਕ ਵੀ ਨੇ, ਕਿੰਨੀਆਂ ਰੀਅਲ ਵੀ ਨੇ, ਤਾਂ ਉਹਨਾਂ ਨੂੰ ਛਾਂਟਣਾ ਪੈਂਦਾ ਹੈ, ਦੇਖਣਾ ਪੈਂਦਾ ਹੈ। ਇੱਥੇ ਕਿਸੇ ਨੂੰ ਜਿਹੜਾ ਇਸ ਚੈਨਲ ਦੇ ਥਰੂ ਜਾਂ ਇਸ ਵੀਡੀਓ ਦੇ ਥਰੂ ਨੈਗੇਟਿਵ ਨਹੀਂ ਕੀਤਾ ਜਾ ਰਿਹਾ। ਇਹ ਨਾ ਸੋਚੋ ਵੀ ਵੀਡੀਓ ਦੇ ਵਿੱਚ ਕਹਿ ਤਾ ਕਿ ਹਾਂ, ਭਰਤੀ 'ਤੇ ਸਟੇ ਲੱਗ ਸਕਦੀ ਹੈ ਜਾਂ ਐਗਜ਼ਾਮ ਲੇਟ ਹੋ ਸਕਦਾ ਹੈ, ਹੈ ਨਾ। ਇਹੋ ਜਿਹਾ ਕੁਛ ਨਹੀਂ ਹੈਗਾ। ਨੈਗੇਟਿਵ ਕਰਨ ਦਾ ਕਿਸੇ ਨੂੰ ਕੋਈ ਸ਼ੌਂਕ ਨਹੀਂ ਹੁੰਦਾ। ਸਿਰਫ ਗੱਲ ਇੰਨੀ ਕੁ ਹੈ ਕਿ ਤੁਹਾਨੂੰ ਆਉਣ ਵਾਲੀ ਜਿਹੜੀਆਂ ਕੇਸਿਸ ਦੇ ਹਾਲਾਤ ਨੇ ਜਾਂ ਭਰਤੀ ਦੇ ਹਾਲਾਤ ਨੇ, ਉਹ ਜਿਹੜੇ ਨੇ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੇ ਕੀਤੇ ਜਾ ਰਹੇ ਨੇ। ਉਹ ਵੀ ਤਾਂ ਕੀਤੇ ਜਾ ਰਹੇ ਨੇ ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਲਗਾਤਾਰ ਪੁੱਛ ਰਹੇ ਸਨ ਕਿ ਹੁਣ ਐਗਜ਼ਾਮ ਹੋਏਗਾ ਜਾਂ ਨਹੀਂ, ਭਰਤੀ ਹੋਏਗੀ ਜਾਂ ਨਹੀਂ। ਤਾਂ ਸਭ ਕੁਝ ਹੋਏਗਾ, ਬਸ ਗੱਲ ਹੈ ਕਿ ਇਹਨਾਂ ਦੇ ਮੁੱਦੇ ਦਾ ਜਲਦ ਤੋਂ ਜਲਦ ਜਿਹੜਾ ਹੱਲ ਕੀਤਾ ਜਾਵੇ। ਕਲੀਅਰ ਹੈ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ, ਕੁਐਸਚਨ ਜਾਂ ਸੁਝਾਅ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਉਮੀਦ ਕਰਦੇ ਆ ਕਿ ਡਿਪਾਰਟਮੈਂਟ ਸੀਰੀਅਸ ਹੋ ਕੇ ਜਿਹੜਾ ਇਹਨਾਂ ਦਾ ਹੱਲ ਕਰੇ, ਹੈ ਨਾ, ਕਿਸੇ ਤਰੀਕੇ ਨਾਲ ਜਿਹੜੀ ਇਹ ਭਰਤੀ ਹੈ ਉਹ ਜਲਦ ਤੋਂ ਜਲਦ ਜਿਹੜੀ ਹੈ ਕੰਪਲੀਟ ਕੀਤੀ ਜਾਵੇ। ਇਹ ਤਾਂ ਉਮੀਦ ਕੀਤੀ ਜਾ ਸਕਦੀ ਹੈ। ਹੁਣ ਤੁਹਾਨੂੰ ਪਤਾ ਵੀ 23 ਚੋਣ ਭਰਤੀ 4 ਸਾਲ ਬਾਅਦ ਕੰਪਲੀਟ ਹੋਣ ਜਾ ਰਹੀ ਹੈ, ਲੇਕਿਨ ਉਹਦੇ 'ਤੇ ਵੀ ਤੁਹਾਨੂੰ ਪਤਾ ਹੈ ਵੀ ਬਹੁਤ ਸਾਰੇ ਕੈਂਡੀਡੇਟਸ ਇਹੋ ਜਿਹੇ ਨੇ, ਉਹਦੇ 'ਤੇ ਵੀ ਬੀਐਡ ਦਾ ਜਾਂ ਕਿਸੇ ਹੋਰ ਮਸਲੇ ਕਰਕੇ ਜਿਹੜਾ NIOS ਕਰਕੇ ਜਿਹੜਾ ਨਾ ਕੇਸ ਲਗਾ ਰਹੇ ਨੇ। ਤਾਂ ਇਹ ਭਰਤੀਆਂ ਜਿਹੜੀਆਂ ਨੇ ਇਸੇ ਤਰੀਕੇ ਨਾਲ ਚੱਲਣਗੀਆਂ, ਲੇਕਿਨ ਡਿਪੈਂਡ ਕਰਦਾ ਕਿ ਡਿਪਾਰਟਮੈਂਟ ਇਸ ਭਰਤੀ ਨੂੰ ਪੂਰੀ ਕਰਨਾ ਚਾਹੁੰਦਾ ਹੈ ਜਾਂ ਨਹੀਂ ਸਹੀ ਤਰੀਕੇ ਨਾਲ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡਿਪਾਰਟਮੈਂਟ ਨੂੰ ਦੇਖਣੀਆਂ ਪੈਣਗੀਆਂ। ਠੀਕ ਹੈ ਜੀ। ਬਾਕੀ ਚੈਨਲ 'ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ। 5994 ਸੰਬੰਧੀ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ। ਆਪਣੇ Telegram group ਨਾਲ, WhatsApp group ਨਾਲ ਜ਼ਰੂਰ ਜੁੜੋ। ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰਿਵਿਊ ਪਟੀਸ਼ਨ ਦੀ ਜਿਹੜੀ ਫਾਈਲ ਕੀਤੀ ਗਈ ਹੈ, ਠੀਕ ਹੈ, ਉਹਦੇ 'ਤੇ ਵੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਾਂਗੇ। ਠੀਕ ਹੈ। ਫਿਲਹਾਲ ਉਮੀਦ ਕਰਦੇ ਹਾਂ, ਦੁਆ ਕਰਦੇ ਹਾਂ ਜੀ ਕਿ ਜਲਦ ਤੋਂ ਜਲਦ ਜਿਹੜੀ ਇਹ ਭਰਤੀ ਦਾ ਜਿਹੜਾ ਇਹ ਮਸਲਾ ਉੱਠਿਆ ਹੈ, ਹੁਣ ਬਾਇਓਮੈਟ੍ਰਿਕ ਦਾ ਜਿਹੜਾ ਵੀ ਕੇਸ ਲੱਗਿਆ, ਇਹਦਾ ਜਲਦ ਤੋਂ ਜਲਦ ਹੱਲ ਹੋਵੇ, ਕੋਈ ਨਾ ਕੋਈ ਜਿਹੜੀ ਪੋਜ਼ੀਟਿਵ ਰਿਸਪੋਂਸ ਹੈ ਉਹ ਦੇਖਣ ਨੂੰ ਮਿਲੇ। ਠੀਕ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.